ਤੇ ਬਹੁਤ ਦਿੱਕਤ ਆਉਂਦੀ ਜੀ, ਚਿੱਕੜ ਹੋ ਜਾਂਦਾ, ਜਗ੍ਹਾ ਸਾਡੇ ਕੋਲ ਘੱਟ ਘੱਟ ਗਈ ਹੈ। ਪਹਿਲਾਂ ਬਹੁਤ ਖੁੱਲ੍ਹੀ ਜਗ੍ਹਾ ਸੀ, ਹੁਣ ਪੀਜ਼ਾ ਹੱਟ ਬਣਾਉਣ ਕਰਕੇ ਵਿੱਚ ਇਸ ਕਰਕੇ ਸਾਡੀ ਜਗ੍ਹਾ ਬਹੁਤ ਘੱਟ ਹੋ ਗਈ ਹੈ।
ਹੂੰ
ਉਹਦੇ ਕਰਕੇ ਬਹੁਤ ਦਿੱਕਤ ਆ ਰਹੀ ਸਾਨੂੰ, ਭਾਂਡੇ ਸਾਫ਼ ਕਰਨ ਨੂੰ ਆ ਰਹੀ ਹੈ ਔਰ ਲੰਗਰ ਬਣਾਉਣ ਨੂੰ ਵੀ ਆ ਰਹੀ ਹੈ।
ਅਸੀਂ ਚੌਵੀ ਤਰੀਕ ਨੂੰ ਇੱਥੇ ਆਈਦਾ, ਸਾਰਾ ਆਪਣੀ ਸੈਟਿੰਗ ਕਰਕੇ ਪੱਚੀ ਤਰੀਕ ਨੂੰ ਲੰਗਰ ਸਟਾਰਟ ਕਰ ਦਈਦਾ।
ਹੂੰ
ਅਸੀਂ ਤੀਹ ਤਰੀਕ ਤੱਕ ਲੰਗਰ ਦੀ ਸੇਵਾ ਕਰਦੇ ਹਾਂ ਸੰਗਤਾਂ ਦੀ ਜੀ।
ਹੂੰ
ਇਸ ਵਾਰ ਸਾਨੂੰ ਇੱਕ ਦਿੱਕਤ ਇਸ ਕਰਕੇ ਆਈ ਹੈ ਕਿ ਇਹਦੇ ਪਿੱਛੇ ਇੱਕ ਕਮੇਟੀ ਵਾਲਿਆਂ ਨੇ ਗੁਰ- ਗੁਰਦੁਆਰਾ ਸਾਹਿਬ ਦੇ ਨੇ ਪੀਜ਼ਾ ਹੱਟ ਬਣਾਤਾ ਹੈ। ਪੀਜ਼ੇ ਹੱਟ ਬਣਾਉਣ ਕਰਕੇ ਸਾਡੀ ਜਗ੍ਹਾ ਘਟ ਗਈ ਔਰ ਦਿੱਕਤ ਬਹੁਤ ਪਰੇਸ਼ਾਨੀ ਆਈ ਹੈ ਸਾਨੂੰ। ਜਿਵੇਂ ਕਿ ਆ ਦੇਖੋ, ਭਾਂਡੇ ਧੋਣ ਵਾਸਤੇ ਅਸੀਂ ਬਣਾਇਆ ਹੋਇਆ ਜੀ। ਇਹ ਸਾਡੇ ਭਾਂਡੇ ਧੋਣ ਵਾਲਾ ਇਸ ਪਰਲੀ ਸਾਈਡ ਤੇ ਸੀਗਾ, ਜਦ ਇਹ ਪੀਜ਼ਾ ਹੱਟ ਨਹੀਂ ਸੀ ਹੈਗਾ। ਪੀਜ਼ਾ ਹੱਟ ਬੰਦ ਕਰਕੇ ਸਾਨੂੰ ਇੱਥੇ ਸੈਟਿੰਗ ਕਰਨੀ ਪਈ। ਸਾਡੇ ਸਾਨੂੰ ਦੋ ਸੇਵਾਦਾਰ ਲਾਣੇ ਪਏ ਪਾਣੀ ਕੱਢਣ ਵਾਸਤੇ। ਸਾਡਾ ਸੇਵਾਦਾਰ ਪਾਣੀ ਫਿਰ ਕੱਢਣ ਲੱਗਾ, ਪਾਣੀ ਜਮ੍ਹਾਂ ਹੋ ਗਿਆ।
ਅੱਛਾ।
ਪਾਣੀ ਦਾ ਇਹਨਾਂ ਨੇ ਨਿਕਾਸ ਬੰਦ ਕਰਤਾ। ਜਿਹੜੀ ਇਹਨਾਂ ਨੇ ਪਾਈਪ ਡੂੰਘੀ ਲਾਣੀ ਸੀ, ਪਾਈਪ ਇਹਨਾਂ ਉੱਪਰ ਰੱਖ ਕੇ ਪਾਈਪ ਪਾ ਦਿੱਤਾ ਹੈ। ਤੁਸੀਂ ਦੇਖ ਸਕਦੇ ਹੋ ਕਿ ਉਹ ਪਾਣੀ ਜਿਹੜਾ ਸਾਨੂੰ ਕੱਢਣਾ ਪੈਂਦਾ ਬਾਰ-ਬਾਰ, ਸਾਨੂੰ ਬਹੁਤ ਦਿੱਕਤ ਆ ਰਹੀ ਪਾਣੀ ਵਾਸਤੇ ਜੀ।
ਹੂੰ
ਪਾਣੀ ਸਾਨੂੰ ਆਪ ਕੱਢਣਾ ਪੈਂਦਾ, ਬਾਹਰ ਸੁੱਟਣਾ ਪੈਂਦਾ ਪਾਣੀ ਜੀ ਜਾ ਕੇ ਜੀ। ਉਹ ਸੜਕ ਤੇ ਪਾਣੀ ਸੁੱਟਦਿਆਂ ਵੀ ਦਿੱਕਤ ਆਉਂਦੀ ਹੈ ਜੀ ਬਹੁਤ ਜੀ।
ਹੂੰ
ਇਹ ਲਾਲਚੀ ਕਹਿ ਸਕਦੇ ਹਾਂ ਜੀ, ਠੀਕ ਹੈ ਨਾ ਜੀ। ਇੰਨੀ ਸੰਗਤ ਆਉਂਦੀ ਆ, ਪੈਸਾ ਤੇ ਵੈਸੇ ਹੀ ਬਹੁਤ ਇਕੱਠਾ ਹੁੰਦਾ ਹੈ। ਤੇ ਤੇ ਅਸੀਂ ਹੁਣ ਇਹਨਾਂ ਨੂੰ ਕੀ ਕਹਿ ਸਕਦੇ ਹਾਂ? ਅਸੀਂ ਰਿਕੁਐਸਟ ਹੀ ਕਰ ਸਕਦੇ ਹਾਂ ਇਹਨਾਂ ਅੱਗੇ ਜੀ ਵੀ ਸਾਨੂੰ ਜਿਹੜੀ ਦਿੱਕਤ ਆ ਤਾਂ ਕੋਈ ਹੱਲ ਕੀਤਾ ਜਾ ਸਾਡੀ ਦਿੱਕਤ ਆ।
ਹੂੰ
ਅਸੀਂ ਮੀਟਿੰਗ ਤੇ ਆਏ ਹਾਂ ਜਦੋਂ ਬਾਰਾਂ ਤਰੀਕ ਨੂੰ, ਸਾਨੂੰ ਤਾਂ ਪਤਾ ਲੱਗਾ ਜੀ ਇਹਦਾ ਪੀਜ਼ਾ ਹੱਟ ਬਣ ਗਿਆ।
ਅੱਛਾ।
ਫਿਰ ਮੀਟਿੰਗ ਦੇ ਵਿੱਚ ਰਸ਼ ਹੀ ਇੰਨਾ ਹੁੰਦਾ ਕਿ ਉਸ ਗੱਲ ਸੁਣਦੇ ਹੀ ਨਹੀਂ। ਉਹ ਕਹਿੰਦੇ ਕੋਈ ਨਹੀਂ, ਜੋ ਤੁਹਾਡੇ ਕੋਲ ਪ੍ਰੋਬਲਮ ਨੇ ਤੁਹਾਡੀਆਂ ਸੋਲਵ ਅਸੀਂ ਕਰਾਂਗੇ ਤੁਹਾਡੇ ਨਾਲ।
ਜੀ। ਤੁਸੀਂ ਲੁਧਿਆਣਾ ਦੇ ਪਿੰਡ ਕਾਕੋਵਾਲ ਤੋਂ ਆ ਕੇ ਇੱਥੇ ਲੰਗਰ ਲਗਾਉਂਦੇ ਹੋ।
ਸਭ ਤੋਂ ਪਹਿਲਾਂ ਜੀ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਪਹਿਲਾਂ ਤੇ ਮੈਨੂੰ ਇਹ ਦੱਸੋ, ਕਿੰਨੇ ਦਿਨ ਪਹਿਲਾਂ ਤੁਸੀਂ ਆ ਜਾਂਦੇ ਹੈਗੇ ਹੋ ਤੇ ਕਿੰਨੇ ਕੁ ਦਿਨ ਪਹਿਲਾਂ ਤੁਸੀਂ ਤਿਆਰੀਆਂ ਕਰਦੇ ਹੋ?
ਅਸੀਂ ਲਗਭਗ ਇੱਕ ਮਹੀਨਾ ਪਹਿਲਾਂ ਤਿਆਰੀਆਂ ਕਰਨ ਲੱਗ ਜਾਂਦੇ ਹਾਂ ਜੀ, ਤੇ ਅਸੀਂ ਚੌਵੀ ਤਰੀਕ ਨੂੰ ਇੱਥੇ ਆਈਦਾ, ਸਾਰਾ ਆਪਣੀ ਸੈਟਿੰਗ ਕਰਕੇ ਪੱਚੀ ਤਰੀਕ ਨੂੰ ਲੰਗਰ ਸਟਾਰਟ ਕਰ ਦਈਦਾ।
ਹੂੰ
ਅਸੀਂ ਤੀਹ ਤਰੀਕ ਤੱਕ ਲੰਗਰ ਦੀ ਸੇਵਾ ਕਰਦੇ ਹਾਂ ਸੰਗਤਾਂ ਦੀ ਜੀ।
ਹੂੰ
ਇਸ ਵਾਰ ਸਾਨੂੰ ਇੱਕ ਦਿੱਕਤ ਇਸ ਕਰਕੇ ਆਈ ਹੈ ਕਿ ਇਹਦੇ ਪਿੱਛੇ ਇੱਕ ਕਮੇਟੀ ਵਾਲਿਆਂ ਨੇ ਗੁਰ- ਗੁਰਦੁਆਰਾ ਸਾਹਿਬ ਦੇ ਨੇ ਪੀਜ਼ਾ ਹੱਟ ਬਣਾਤਾ ਹੈ। ਪੀਜ਼ੇ ਹੱਟ ਬਣਾਉਣ ਕਰਕੇ ਸਾਡੀ ਜਗ੍ਹਾ ਘਟ ਗਈ ਔਰ ਦਿੱਕਤ ਬਹੁਤ ਪਰੇਸ਼ਾਨੀ ਆਈ ਹੈ ਸਾਨੂੰ।
ਹੂੰ
ਤੇ ਇੱਕ ਅੱਜ ਕੁਝ ਬਰਸਾਤ ਕਰਕੇ ਵੀ ਦਿੱਕਤ ਆਈ ਹੈ, ਸੰਗਤਾਂ ਨੂੰ ਬਹੁਤ ਪਰੇਸ਼ਾਨੀ ਹੋਈ ਹੈ ਮੀਂਹ ਕਰਕੇ ਜੀ।
ਹੂੰ ਜੀ। ਸੋ ਤੁਹਾਡਾ ਕਹਿਣਾ ਹੈਗਾ ਕਿ ਕਮੇਟੀ ਨੇ ਪਿੱਛੇ ਜਿਹੜਾ ਹੈਗਾ ਕਿਰਾਏ ਦੇ ਉੱਪਰ ਦਿੱਤਾ ਹੋਇਆ, ਉੱਥੇ ਉਹਨਾਂ ਨੇ ਪੀਜ਼ਾ ਹੱਟ ਬਣਾ ਦਿੱਤਾ ਹੈਗਾ, ਕਿਉਂਕਿ ਇਹ ਸ਼੍ਰੋਮਣੀ ਕਮੇਟੀ ਦੀ ਜਗ੍ਹਾ ਹੈਗੀ ਹੈ।
ਤੇ ਲੰਗਰ ਸ਼੍ਰੋਮਣੀ ਕਮੇਟੀ ਦੇ ਕਾਲਜ ਹੈਗਾ ਜੀ, ਜਦ ਕਾਲਜ ਵਾਲੇ ਪ੍ਰਿੰਸੀਪਲ ਸਾਹਿਬ ਨੇ ਨਾਲ ਉਹਨਾਂ ਨੇ ਰਾਇ ਕਰਕੇ ਕਿ ਬਣਾਇਆ ਜਾਂ ਉਹਨਾਂ ਨੇ ਜੀ ਇਸ ਕੁਛ ਬਾਰ ਇਸ ਬਾਰੇ ਨਹੀਂ ਕਹਿ ਸਕਦੇ ਅਸੀਂ, ਪਰ ਹੈ ਕਮੇਟੀ ਦੀ ਜਗ੍ਹਾ ਹੈਗੀ ਅੰਦਰ ਹੁੰਦੀ ਹੈ।
ਹੂੰ ਹੂੰ
ਅਸੀਂ ਪਿਛਲੇ ਚਾਲੀ ਸਾਲਾਂ ਤੋਂ ਲੰਗਰ ਦੀ ਸੇਵਾ ਕਰ ਰਹੇ ਹਾਂ ਜੀ।
ਚਾਲੀ ਸਾਲ ਤੋਂ ਤੁਸੀਂ ਇੱਥੇ ਆ ਕੇ ਲੰਗਰ ਲਗਾਉਂਦੇ ਹੈਗੇ ਹੋ।
ਹਾਂਜੀ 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 ਹਾਂਜੀ।
ਔਰ ਕਿੰਨੇ ਕੁ ਲੋਕ, ਕਿੰਨੀ ਕੁ ਸੰਗਤ ਆਉਂਦੀ ਹੈ ਤੁਹਾਡੇ ਨਾਲ ਉੱਥੋਂ ਲੰਗਰ ਲੈ ਕੇ?
ਸੰਗਤ ਲੈ ਕੇ ਅਸੀਂ ਦੋ ਪਿੰਡ ਇੱਥੇ ਆਉਂਦੇ ਹਾਂ ਜੀ। ਪਿੰਡ ਜਮਾਲਪੁਰ ਲੇਲੀ ਦੀ ਸੰਗਤ ਆਉਂਦੀ ਜੀ, ਇੱਕ ਇੱਕ ਪਿੰਡ ਕਾ ਪਿੰਡ ਕਾਕੋਵਾਲ ਦੀ ਸੰਗਤ ਆਉਂਦੀ ਸਾਡੇ ਨਾਲ, ਜਿਹੜਾ ਸੇਵਾਦਾਰ ਨੇ ਸੇਵਾ ਕਰਦੇ ਨੇ।
ਹੂੰ ਹੂੰ
ਪਲੱਸ ਜਿਹੜੇ ਬਾਕੀ ਸੰਗਤਾਂ ਜਿਹੜੀ ਆਉਂਦੀ ਹੈ ਉਹ ਤਾਂ ਅਣਗਿਣਤੀ ਸੰਗਤ ਆਉਂਦੀ ਜੀ, ਜਿਹੜੀ ਨਤਮਸਤਕ ਹੁੰਦੀ ਹੈ ਜੀ।
ਜੀ, ਥੋੜਾ ਜਿਹਾ ਮੈਨੂੰ ਤੁਸੀਂ ਖੁੱਲ ਕੇ ਦੱਸੋ ਕਿ ਕਿਸ ਤਰ੍ਹਾਂ ਪਹਿਲਾਂ ਤੁਹਾਡਾ ਕੀ ਪ੍ਰਬੰਧ ਰਹਿੰਦਾ ਸੀ, ਐਰਕਾਂ ਤੁਹਾਡੀਆਂ ਕੀ ਮੁਸ਼ਕਿਲਾਂ ਰਹੀਆਂ ਹੈਗੀਆਂ? Because ਇਹਨਾਂ ਦਾ ਕਹਿਣਾ ਹੈਗਾ ਕਿਉਂਕਿ ਇਹ ਸਾਰੀ ਜਗ੍ਹਾ ਜਿਹੜੀ ਹੈਗੀ ਹੈ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਨਾਲ ਨਾਲ ਉਹ ਸ਼੍ਰੋਮਣੀ ਕਮੇਟੀ ਦੇ ਅੰਡਰ ਆਉਂਦੀ ਹੈਗੀ ਹੈ, ਪਰ ਕਿਤੇ ਨਾ ਕਿਤੇ ਕਿਉਂਕਿ ਕਮੇਟੀ ਦਾ ਲਾਲਚ ਕਹਿ ਲਓ ਜਾਂ ਪਤਾ ਨਹੀਂ ਉਹਨਾਂ ਦੀ ਕੋਈ ਮਜਬੂਰੀ ਹੈ ਕਿ ਨਹੀਂ ਹੈ, ਪਰ ਉਹਨਾਂ ਨੇ ਆ ਨਹੀਂ ਸੋਚਿਆ ਕਿ ਚਾਲੀ ਸਾਲਾਂ ਤੋਂ ਜਿਹੜੀ ਸੰਗਤ ਹੈਗੀ ਇੱਥੇ ਲੰਗਰ ਲਗਾ ਰਹੀ ਹੈਗੀ ਹੈ ਸੰਗਤ ਦੀ ਸੁਵਿਧਾ ਦੇ ਲਈ, ਪਰ ਉਹਨਾਂ ਨੇ ਉਹਨਾਂ ਦੀ ਥਾਂ ਨੂੰ ਘਟਾ ਦਿੱਤਾ। ਔਰ ਉੱਥੇ ਤੁਸੀਂ ਕੀ ਕੀ ਕਰਦੇ ਸੀਗੇ ਜਿੱਥੇ?
ਅਸੀਂ ਇੱਥੇ ਜਿਵੇਂ ਕਿ ਆ ਦੇਖੋ ਭਾਂਡੇ ਧੋਣ ਵਾਸਤੇ ਅਸੀਂ ਬਣਾਇਆ ਹੋਇਆ ਜੀ।
ਜੀ,
ਇਹ ਸਾਡੇ ਭਾਂਡੇ ਧੋਣ ਵਾਲਾ ਇਸ ਪਰਲੀ ਸਾਈਡ ਤੇ ਸੀਗਾ, ਜਦ ਇਹ ਪੀਜ਼ਾ ਹੱਟ ਨਹੀਂ ਸੀ ਹੈਗਾ। ਪੀਜ਼ਾ ਹੱਟ ਬੰਦ ਕਰਕੇ ਸਾਨੂੰ ਇੱਥੇ ਸੈਟਿੰਗ ਕਰਨੀ ਪਈ। ਸਾਡੇ ਸਾਨੂੰ ਦੋ ਸੇਵਾਦਾਰ ਲਾਣੇ ਪਏ ਪਾਣੀ ਕੱਢਣ ਵਾਸਤੇ। ਸਾਡਾ ਸੇਵਾਦਾਰ ਪਾਣੀ ਫਿਰ ਕੱਢਣ ਲੱਗਾ, ਪਾਣੀ ਜਮ੍ਹਾਂ ਹੋ ਗਿਆ।
ਅੱਛਾ,
ਪਾਣੀ ਦਾ ਇਹਨਾਂ ਨੇ ਨਿਕਾਸ ਬੰਦ ਕਰਤਾ। ਜਿਹੜੀ ਇਹਨਾਂ ਨੇ ਪਾਈਪ ਡੂੰਘੀ ਲਾਣੀ ਸੀ, ਪਾਈਪ ਇਹਨਾਂ ਉੱਪਰ ਰੱਖ ਕੇ ਪਾਈਪ ਪਾ ਦਿੱਤਾ ਹੈ। ਤੁਸੀਂ ਦੇਖ ਸਕਦੇ ਹੋ ਕਿ ਉਹ ਪਾਣੀ ਜਿਹੜਾ ਸਾਨੂੰ ਕੱਢਣਾ ਪੈਂਦਾ ਬਾਰ-ਬਾਰ, ਸਾਨੂੰ ਬਹੁਤ ਦਿੱਕਤ ਆ ਰਹੀ ਪਾਣੀ ਵਾਸਤੇ ਜੀ।
ਹੂੰ ਜੀ ਜੀ। ਸੋ ਤੁਹਾਨੂੰ ਆਪ ਮੈਂ ਕਹਿ ਲਾਂ ਤੁਹਾਡੇ ਜਿਹੜੀ ਸੇਵਾਦਾਰ ਮੁੰਡੇ ਹੈਗੇ ਆ ਉਹ ਵਿੱਚੋਂ ਲੰਗਰ ਦੀ ਸੇਵਾ ਜਿਹੜੀ ਉਹ ਛੱਡ ਕੇ ਉਹਨਾਂ ਨੂੰ ਸਿਰਫ ਉੱਥੋਂ ਪਾਣੀ ਦੀ ਨਿਕਾਸੀ ਦੇ ਲਈ ਜਿਹੜਾ ਹੈਗਾ ਆਪ ਉਹ ਕਰਨਾ ਪੈਂਦਾ।
ਹਾਂਜੀ ਬਿਲਕੁਲ ਜੀ, ਪਾਣੀ ਸਾਨੂੰ ਆਪ ਕੱਢਣਾ ਪੈਂਦਾ, ਬਾਹਰ ਸੁੱਟਣਾ ਪੈਂਦਾ ਪਾਣੀ ਜੀ ਜਾ ਕੇ ਜੀ। ਉਹ ਸੜਕ ਤੇ ਪਾਣੀ ਸੁੱਟਦਿਆਂ ਵੀ ਦਿੱਕਤ ਆਉਂਦੀ ਹੈ ਜੀ ਬਹੁਤ ਜੀ।
ਹੂੰ ਹੂੰ ਔਰ ਕੀ ਤੁਸੀਂ ਗੱਲਬਾਤ ਕੀਤੀ ਉਹਨਾਂ ਦੇ ਨਾਲ ਕਿ ਸਾਡੀ ਪਾਣੀ ਦੀ ਨਿਕਾਸੀ ਉਧਰ ਨਹੀਂ ਹੈਗੀ?
ਇਸ ਕਰਕੇ ਅਸੀਂ ਉਸ ਤੋਂ ਬਹੁਤ ਅਸੀਂ ਅੱਗੇ ਇਹਦਾ ਹਰ ਸਾਲ ਬਾਰਾਂ ਤਰੀਕ ਨੂੰ ਮੀਟਿੰਗ ਹੁੰਦੀ ਲੰਗਰਾਂ ਵਾਲਿਆਂ ਦੀ ਜੀ, ਕਮੇਟੀ ਵਾਲਿਆਂ ਦੀ। ਅਸੀਂ ਅਗਲੀ ਮੀਟਿੰਗ ਦੇ ਵਿੱਚ ਇਹਨਾਂ ਨਾਲ ਇਹ ਆਪਣਾ ਜਿਹੜਾ ਦੁੱਖ ਰੱਖਾਂਗੇ ਜੀ ਸਾਹਮਣੇ।
ਹੂੰ ਪਰ ਕੀ ਤੁਹਾਨੂੰ ਏਦਾਂ ਅਫਸੋਸ ਹੁੰਦਾ ਹੈਗਾ ਕਿ ਬਾਹਰੋਂ ਆ ਕੇ ਤੁਸੀਂ ਇੱਥੇ ਸੰਗਤ ਦੇ ਲਈ ਲੰਗਰ ਲਗਾਉਂਦੇ ਹੈਗੇ ਹੋ, ਪਰ ਇੱਥੇ ਜਦ ਕਿ ਕਮੇਟੀ ਦੀ ਜ਼ਿੰਮੇਵਾਰੀ ਹੈ ਇੰਨੀ ਸੰਗਤ ਨੂੰ ਸੰਭਾਲਣਾ, ਪਰ ਉਹਨਾਂ ਦੇ ਹਮੇਸ਼ਾ ਵਿੱਚ ਜਿਸ ਤਰ੍ਹਾਂ ਨਾਲ ਇਹ ਪੀਜ਼ਾ ਹਟ ਨੂੰ ਦੇਤਾ, ਮਤਲਬ ਲਾਲਚ ਨਹੀਂ ਮੁੱਕਦਾ ਹੈਗਾ ਸ਼੍ਰੋਮਣੀ ਕਮੇਟੀ ਦਾ।
ਬਿਲਕੁਲ ਜੀ, ਲਾਲਚੀ ਕਹਿ ਸਕਦੇ ਹਾਂ ਜੀ। ਠੀਕ ਨਾ ਜੀ, ਇੰਨੀ ਸੰਗਤ ਆਉਂਦੀ ਆ, ਪੈਸਾ ਤੇ ਵੈਸੇ ਹੀ ਬਹੁਤ ਇਕੱਠਾ ਹੁੰਦਾ ਹੈ। ਤੇ ਅਸੀਂ ਹੁਣ ਇਹਨਾਂ ਨੂੰ ਕੀ ਕਹਿ ਸਕਦੇ ਹਾਂ, ਅਸੀਂ ਰਿਕੁਐਸਟ ਹੀ ਕਰ ਸਕਦੇ ਹਾਂ ਇਹਨਾਂ ਅੱਗੇ ਜੀ ਵੀ ਸਾਨੂੰ ਜਿਹੜੀ ਦਿੱਕਤ ਆ ਤਾਂ ਕੋਈ ਹੱਲ ਕੀਤਾ ਜਾ ਸਾਡੀ ਦਿੱਕਤ ਦਾ।
ਔਰ ਬਾਰਿਸ਼ ਤੋਂ ਵੀ ਅੱਜ ਤੁਹਾਨੂੰ ਦਿੱਕਤ ਰਹੀ ਹੈਗੀ ਹੈ?
ਬਾਰਿਸ਼ ਤੋਂ ਬਹੁਤ ਜ਼ਿਆਦਾ ਦਿੱਕਤ ਹੈ ਜੀ। ਇੱਕ ਤਾਂ ਸਾਡਾ ਜਿੱਥੇ ਅਸੀਂ ਲੰਗਰ ਬਣਾਉਂਦੇ ਹਾਂ, ਸਾਨੂੰ ਉਹੀ ਤੰਬੂ ਸਾਡੇ ਸਾਰੇ ਚੋਗੇ ਨੇ ਤੇ ਲੰਗਰ ਬਣਾਉਣ ਨੂੰ ਵੀ ਦਿੱਕਤ ਆ ਰਹੀ ਸਾਨੂੰ, ਤੇ ਵਰਤਾਨ ਵਾਸਤੇ ਵੀ ਸੰਗਤਾਂ ਜਿੱਥੇ ਬੈਠਦੀਆਂ ਨੇ ਉਹ ਵੀ ਸਾਨੂੰ ਦਿੱਕਤ ਆ ਰਹੀ ਹੈ। ਸੰਗਤਾਂ ਬੈਠ ਨਹੀਂ ਪਾ ਰਹੀਆਂ ਮੀਂਹ ਕਰਕੇ।
ਹੂੰ ਪਿਛਲੇ ਸਾਲ ਵਿੱਚ ਇੱਥੇ ਪੀਜ਼ਾ ਹਟ ਨਹੀਂ ਸੀਗਾ, ਪਿਛਲੇ ਸਾਲ ਤੁਹਾਡਾ ਲੰਗਰ ਖੁੱਲਾ ਡੁੱਲਾ ਲੱਗਾ ਸੀ।
ਨਹੀਂ, ਹਾਂਜੀ ਬਿਲਕੁਲ ਜੀ, ਪਿਛਲੇ ਸਾਲ ਨਹੀਂ ਸੀਗਾ, ਹੁਣ ਹੀ ਬਣਿਆ ਜੀ ਇਸ ਸਾਲ ਜੀ। ਸਾਨੂੰ ਪਤਾ ਵੀ ਨਹੀਂ ਲੱਗਿਆ ਕਦੋਂ ਬਣ ਗਿਆ ਜੀ।
ਹੂੰ
ਅਸੀਂ ਮੀਟਿੰਗ ਤੇ ਆਏ ਹਾਂ ਜਦੋਂ ਬਾਰਾਂ ਤਰੀਕ ਨੂੰ, ਸਾਨੂੰ ਤਾਂ ਪਤਾ ਲੱਗਿਆ ਜੀ ਇਹਦਾ ਪੀਜ਼ਾ ਹੱਟ ਬਣ ਗਈ।
ਤੇ ਉਦੋਂ ਤੁਸੀਂ ਗੱਲ ਨਹੀਂ ਰੱਖੀ ਵੀ ਇਹ ਸਾਡੇ ਲਈ ਜਗ੍ਹਾ ਘਟ ਗਈ ਹੈ?
ਨਹੀਂ ਜੀ, ਅਸੀਂ ਉਹਨਾਂ ਨੂੰ ਪ੍ਰਿੰਸੀਪਲ ਸਾਹਿਬ ਨੂੰ ਕਿਹਾ ਸੀਗਾ, ਉਹ ਕਹਿੰਦੇ ਵੀ ਤੁਸੀਂ ਕਮੇਟੀ ਵਾਲੇ ਨਾਲ ਗੱਲ ਕਰ ਲਓ।
ਅੱਛਾ
ਫਿਰ ਮੀਟਿੰਗ ਦੇ ਵਿੱਚ ਰਸ਼ ਹੀ ਇੰਨਾ ਹੁੰਦਾ ਕਿ ਉਸ ਗੱਲ ਸੁਣਦੇ ਹੀ ਨਹੀਂ। ਉਹ ਕਹਿੰਦੇ ਕੋਈ ਨਹੀਂ, ਜੋ ਤੁਹਾਡੇ ਕੋਲ ਪ੍ਰੋਬਲਮ ਨੇ ਤੁਹਾਡੀਆਂ ਸੋਲਵ ਅਸੀਂ ਕਰਾਂਗੇ ਤੁਹਾਡੇ ਨਾਲ।
ਜੀ
ਤੇ ਕਿਹਾ ਚੀਮਾ ਸਾਹਿਬ ਨੂੰ ਕਿਹਾ ਸੀ।
ਹਾਂਜੀ,
ਜੀ। ਚੀਮਾ ਸਾਹਿਬ ਨਾਲ ਗੱਲ ਹੋਈ ਤੁਹਾਡੀ ਇਹਦੇ ਬਾਰੇ?
ਚੀਮਾ ਸਾਹਿਬ ਨਾਲ ਇੱਥੇ ਮਿਲੇ ਸੀ ਮੈਨੂੰ, ਬਲੱਡ ਡੋਨੇਟ ਕੈਂਪ ਲੱਗਿਆ ਸੀਗਾ ਤੇ ਉੱਥੇ ਮਿਲੇ ਸੀ।
ਹੂੰ
ਮੈਂ ਕਿਹਾ ਜੀ ਸਾਨੂੰ ਬਹੁਤ ਦਿੱਕਤ ਆ ਰਹੀ ਹੈ ਜੀ। ਕਹਿੰਦੇ ਕੋਈ ਨਹੀਂ, ਤੁਹਾਡਾ ਹੱਲ ਕਰਦੇ ਹਾਂ ਅਸੀਂ। ਮੈਂ ਕਿਹਾ ਅਸੀਂ ਜਿਹੜੇ ਬਾਹਰ ਲੰਗਰ ਸਾਡੇ ਲਾਉਂਦੇ ਨੇ, ਸਾਨੂੰ ਉਹ ਦਿੱਕਤ ਪਰੇਸ਼ਾਨ ਕਰਦੇ ਨੇ, ਜਗ੍ਹਾ ਘੱਟ ਹੋਣ ਕਰਕੇ ਉਹ ਵੀ ਬਾਹਰ ਲੰਗਰ ਲਾਉਂਦੇ ਨੇ, ਦੁੱਧ ਦਾ ਡਿਸਪੋਜ਼ਲ ਉਹ ਯੂਜ਼ ਕਰਦੇ ਨੇ, ਸਾਰਾ ਸੁੱਟਦੇ ਨੇ ਸਾਡੇ ਅੱਗੇ ਆ ਕੇ ਜੀ ਇੱਧਰ।
ਹੂੰ ਹੂੰ
ਸੰਗਤਾਂ ਛਕਦੀਆਂ ਨੇ, ਅਸੀਂ ਕਿਸੇ ਨੂੰ ਥੋੜੀ ਕਹਿ ਸਕਦੇ ਕਿੱਥੇ ਗਲਾਸ ਨਾ ਸੁੱਟੋ, ਡਿਸਪੋਜ਼ਲ ਕਿੱਥੇ ਨਾ ਸੁੱਟੋ।
ਬਿਲਕੁਲ।
ਉਹਦੀ ਵੀ ਸਾਨੂੰ ਦਿੱ- ਪਰੇਸ਼ਾਨੀ, ਦਿੱਕਤ ਪਰੇਸ਼ਾਨੀ ਹੈ।
ਜੀ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੈਗੇ ਹੋ? ਕਿਵੇਂ ਦਿਲ ਦੁਖਦਾ ਹੈਗਾ ਇਸ ਤਰ੍ਹਾਂ ਦਾ ਜਦੋਂ ਅ, ਹੁੰਦਾ ਹੈਗਾ?
ਤੇ ਬਹੁਤ ਦਿੱਕਤ ਆਉਂਦੀ ਜੀ, ਚਿੱਕੜ ਹੋ ਜਾਂਦਾ, ਜਗ੍ਹਾ ਸਾਡੇ ਕੋਲ ਘੱਟ ਘੱਟ ਗਈ ਹੈ। ਪਹਿਲਾਂ ਬਹੁਤ ਖੁੱਲੀ ਜਗ੍ਹਾ ਸੀ, ਹੁਣ ਪੀਜ਼ਾ ਹੱਟ ਬਣਾਉਣ ਕਰਕੇ ਵਿੱਚ ਇਸ ਕਰਕੇ ਸਾਡੀ ਜਗ੍ਹਾ ਬਹੁਤ ਘੱਟ ਹੋ ਗਈ ਹੈ।
ਹੂੰ
ਉਹਦੇ ਕਰਕੇ ਬਹੁਤ ਦਿੱਕਤ ਆ ਰਹੀ ਸਾਨੂੰ, ਭਾਂਡੇ ਸਾਫ਼ ਕਰਨ ਨੂੰ ਆ ਰਹੀ ਹੈ ਔਰ ਲੰਗਰ ਬਣਾਉਣ ਨੂੰ ਵੀ ਆ ਰਹੀ ਹੈ।
ਜੀ ਬਿਲਕੁਲ ਬਿਲਕੁਲ। ਸੋ ਬਿਲਕੁਲ ਮੈਂ ਇੱਧਰ ਤੁਹਾਨੂੰ ਦਿਖਾ ਦਿੰਦੀ ਹੈਗੀ ਹਾਂ, ਇਹਨਾਂ ਦਾ ਕਹਿਣਾ ਹੈ ਕਿ ਇਹ ਇੱਥੇ ਲਗਾਤਾਰ ਬਹੁਤ ਪੁਰਾਣੇ ਟਾਈਮ ਤੋਂ ਲੰਗਰ ਲਗਾ ਰਹੇ ਨੇ। ਚਾਲੀ ਸਾਲ ਤੋਂ ਇਹਨਾਂ ਦਾ ਕਹਿਣਾ ਕਿ ਆ ਕੇ ਇੱਥੇ ਇਹਨਾਂ ਵੱਲੋਂ ਅ, ਲੰਗਰ ਲਗਾਇਆ ਜਾਂਦਾ ਹੈਗਾ। ਪਰ ਨਾ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਅਸੀਂ ਦੇਖ ਸਕਦੇ ਹਾਂ, ਇਹ ਨਾਲ ਜਿਹੜੀ ਨੀਲੇ ਰੰਗ ਦਾ ਤੁਹਾਨੂੰ ਦਿਖ ਰਿਹਾ ਹੈਗਾ, ਇੱਧਰਲੇ ਪਾਸੇ ਨੂੰ ਸ਼ੈੱਡ ਤਿਆਰ ਕੀਤਾ ਹੋਇਆ ਹੈ, ਇਹਦੇ ਵਿੱਚ ਪੀਜ਼ਾ ਹੱਟ ਹੈਗਾ।